ਜਿਹੜੀ ਲੋਕੇਸ਼ਨ ਹੈਗੀ ਹੈ, ਉੱਥੇ ਸਿਚੁਏਸ਼ਨ ਬਿਲਕੁਲ ਕਾਬੂ ਵਿੱਚ ਹੈਗੀ ਹੈ। ਉੱਥੇ ਪੁਲਿਸ ਫੋਰਸ ਵੀ ਸਫੀਸ਼ੀਐਂਟ ਹੈਗੀ ਹੈ। ਆਪਣੇ ਦੋ ADC ਸਾਹਿਬਾਨ, ਇੱਕ SDM ਸਾਹਿਬ ਵੀ, ਇੱਕ DIG ਸਾਹਿਬ ਵੀ, ਆਪਣੇ ਸਾਰੇ ਉੱਥੇ ਹੀ ਬੈਠੇ ਹੋਏ ਨੇ। ਤੇ ਇੱਥੇ ਆਪਾਂ ਹਸਪੀਟਲ ਵਿੱਚ ਜਿਹੜੇ ਆਪਣੇ 11 ਮੁਲਾਜ਼ਮ ਜਿਹੜੇ ਹੈਗੇ ਉਹ ਜ਼ਖਮੀ ਹੋਏ ਨੇ, ਉਹਨਾਂ ਦਾ ਹਾਲ ਚਾਲ ਪੁੱਛਣ ਆਏ ਸੀ ਤੇ ਉਹਨਾਂ ਦੀ ਸ਼ਲਾਘਾ ਵੀ ਕੀਤੀ ਕਿ ਉਹਨਾਂ ਨੇ ਬਹੁਤ ਡਟ ਕੇ ਇੱਥੇ ਜਿਹੜਾ ਹੈਗਾ ਬਿਲਕੁਲ ਸਹੀ ਕੰਮ ਕੀਤਾ ਤੇ ਜਿਹੜਾ ਪੁਲਿਸ ਦਾ ਮਾਨ ਵੀ ਰੱਖਿਆ, ਸਰਕਾਰ ਦਾ ਵੀ ਮਾਨ ਰੱਖਿਆ ਤੇ ਇਹਨਾਂ ਦੀ ਸ਼ਲਾਘਾ ਬਣਦੀ ਵੀ ਹੈ। ਤੇ ਨਾਲ ਹੀ ਜਿਹੜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਸ ਤਰੀਕੇ ਦਾ ਵਿਵਹਾਰ ਅੱਜ ਸੋ ਕਾਲਡ ਯੂਨੀਅਨਸ ਦੀ ਤਰਫੋਂ ਅੱਜ ਜਿਹੜਾ ਹੈਗਾ ਵੇਖਣ ਨੂੰ ਮਿਲਿਆ ਹੈ, ਬਿਲਕੁਲ ਮੰਦਭਾਗਾ ਹੈਗਾ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਿ ਆਪਣੇ ਆਪ ਨੂੰ ਕਿਸਾਨ ਕਹਾਉਣ ਵਾਲੇ ਜਿਹੜਾ ਹੈਗਾ ਕਿ ਉਹ ਆ ਕੇ ਡਾਂਗਾ ਫੇਰਨ ਤੇ ਪੱਥਰਬਾਜ਼ੀ ਇਸ ਤਰੀਕੇ ਨਾਲ ਕਰਨ, ਬਿਲਕੁਲ ਵੀ ਐਕਸੈਪਟੇਬਲ ਨਹੀਂ ਹੈ। ਤੇ ਪੁਲਿਸ ਜਿਹੜੇ ਆਪਣੇ ਜ਼ਖਮੀ ਹੋਏ ਨੇ, ਇਹਨਾਂ ਦੇ ਬਿਆਨਾਂ ਦੇ ਬੇਸਿਸ ਤੇ ਆਪਾਂ ਜ਼ਰੂਰ ਪਰਚਾ ਦਰਜ ਕਰਾਂਗੇ ਤੇ ਜਿਹੜੇ ਵਿਅਕਤੀ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਵੀ। ਪਹਿਲਾਂ ਆਪਾਂ ਇਨਫੈਕਟ ਸਵੇਰ ਤੋਂ ਹੀ ਆਲਮੋਸਟ 10 ਵਾਰੀ ਇਹਨਾਂ ਦੇ ਕੋਲ ਆਫੀਸ਼ੀਅਲ ਗਿਆ ਵੀ ਕਿ ਤੁਹਾਡੀ ਮੀਟਿੰਗ ਕਰਾ ਦੇਣੀ ਆ, ਤੁਹਾਡਾ ਜੇ ਕੋਈ ਜੈਨੂਇਨ ਇਸ਼ੂ ਹੈ ਉਹਦੇ ਬਾਰੇ ਗੱਲ ਹੋ ਜਾਏਗੀ। ਪਰ ਇਹ ਮੈਂ ਉਹੀ ਕਿਹਾ ਕਿ ਇੱਥੇ ਜਿਹੜਾ ਹੈਗਾ punjab ਵਿੱਚ ਹੁਣ ਯੂਨੀਅਨਾਂ ਦਾ ਆਪਸ ਦਾ ਟਕਰਾਅ ਹੈ ਕਿ ਕਿਹੋ ਜਿਹੀ ਯੂਨੀਅਨ ਜਿਹੜੀ ਹੈ ਕਿ ਵੱਡੀ ਯੂਨੀਅਨ ਕੌਣ ਹੈ। ਉਹ ਵੱਡੀ ਯੂਨੀਅਨ ਆਪਣੇ ਆਪ ਤੋਂ ਕਹਾਉਣ ਦੇ ਵਾਸਤੇ ਕੋਈ ਵੀ ਯੂਨੀਅਨ ਜਿਹੜਾ ਹੈਗਾ ਉਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਪ੍ਰਸ਼ਾਸਨ ਤੇ ਕਾਨੂੰਨ ਹੈ ਉਹ ਕਿਸੇ ਵੀ ਯੂਨੀਅਨ ਤੋਂ ਵੱਧ ਹੈ। ਤੇ ਮੈਂ ਸਾਰਿਆਂ ਨੂੰ ਕਲੀਅਰ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਇਹ ਯੂਨੀਅਨਬਾਜ਼ੀ ਦਾ ਕਿ ਜੀ ਕਿਹੜੀ ਯੂਨੀਅਨ ਵੱਡੀ ਹੈ, ਇਹ ਤੁਸੀਂ ਕਿਸੇ ਅਖਾੜੇ ਵਿੱਚ ਆਪਸ ਵਿੱਚ ਡਿਸਾਈਡ ਕਰ ਲਓ ਤੇ punjab ਦੀ ਜਨਤਾ ਨੂੰ ਇਸ ਤਰੀਕੇ ਨਾਲ ਪਰੇਸ਼ਾਨ ਨਾ ਕਰੋ।
ਕਿੰਨੇ ਪੁਲਿਸ ਕਰਮੀ ਇੱਥੇ ਫੱਟੜ ਹੋਏ?
ਇੱਥੇ 11 ਆਪਣੇ ਜਿਹੜੇ ਮੁਲਾਜ਼ਮ ਨੇ ਉਹ ਜ਼ਖਮੀ ਹੋਏ ਨੇ ਤੇ ਫ੍ਰੈਕਚਰ ਵੀ ਹੋਏ ਨੇ। ਤੇ ਇਸ ਤਰੀਕੇ ਨਾਲ ਮੈਨੂੰ ਦੱਸੋ ਕਿ ਪੁਲਿਸ ਦੇ ਖਿਲਾਫ ਤੁਸੀਂ ਹੋਰ ਕਿਤੇ ਨਹੀਂ ਦੇਖਿਆ ਹੋਣਾ ਕਿ ਇਸੇ ਤਰੀਕੇ ਨਾਲ ਕੋਈ ਡਾਂਗਾ ਤੇ ਪੱਥਰਬਾਜ਼ੀ ਕਰਕੇ ਪੁਲਿਸ ਦਾ ਹੀ ਇਸ ਤਰੀਕੇ ਨਾਲ ਅਟੈਕ ਕਰ ਲਵੇ।
ਸਰ, ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵੱਲੋਂ ਕਿ ਜੋ ਸ਼ੁਰੂਆਤ ਹੈ ਉਹ ਪ੍ਰਸ਼ਾਸਨ ਪੁਲਿਸ ਦੇ ਵੱਲੋਂ ਜਿਹੜੀ ਹੈ।
ਤੁਸੀਂ ਇਹ ਕਹਿੰਦੇ ਹੋ ਕਿ ਮੈਂ ਤੁਹਾਡੇ ਘਰ ਦੇ ਵਿੱਚ ਘੁਸ ਜਾਣਾ ਤੇ ਤੁਸੀਂ ਆਪਣਾ ਦਰਵਾਜ਼ਾ ਵੀ ਬੰਦ ਨਾ ਕਰੋ, ਇਹੀ ਕਹਿਣਾ ਚਾਹੁੰਦੇ ਹੋ? ਉਹਨਾਂ ਦੀ ਜ਼ਿੰਮੇਵਾਰੀ ਸੀਗੀ ਕਿ ਆਪਾਂ ਕੱਲ ਕਾਨੂੰਨੀ ਤੌਰ ਤੇ ਸਾਰਾ ਜਿਹੜਾ ਪੈਸਾ ਦੇਣ ਤੋਂ ਬਾਅਦ, 700 ਕਰੋੜ ਰੁਪਇਆ ਡਿਸਟ੍ਰੀਬਿਊਟ ਕਰਨ ਤੋਂ ਬਾਅਦ ਕਿਸਾਨਾਂ ਨੂੰ, ਉਸ ਤੋਂ ਬਾਅਦ ਜ਼ਮੀਨ ਦਾ ਪੋਜੈਸ਼ਨ ਲਿਆ। ਹੁਣ ਇਹ ਤੁਸੀਂ ਉਹ ਇਹ ਕਹਿੰਦੇ ਕਿ ਜੇ ਆਪਾਂ 700 ਕਰੋੜ ਵੀ ਲੈ ਲਵਾਂਗੇ ਤਾਂ ਤੁਹਾਡੀ ਜ਼ਮੀਨ ਦਾ ਪੋਜੈਸ਼ਨ ਵੀ ਨਹੀਂ ਦੇਵਾਂਗੇ, ਜਿਹੜਾ ਦਿੱਤਾ ਹੋਇਆ ਹੈ ਉਹਦਾ ਵਾਪਸ ਕਬਜ਼ਾ ਕਰਾਂਗੇ। ਤੇ ਤੁਸੀਂ ਇਹ ਕਹਿੰਦੇ ਹੋ ਕਿ ਕੋਈ ਬੰਦਾ ਕੋਈ ਗੈਰ ਕਾਨੂੰਨੀ ਕੰਮ ਕਰੇ ਤਾਂ ਪੁਲਿਸ ਉਹਨੂੰ ਰੋਕੇ ਵੀ ਨਾ।
ਸਰ, ਹੁਣ ਕਿਸ ਤਰ੍ਹਾਂ ਦੇ ਹਾਲਾਤ ਆ ਉੱਥੇ?
ਹਾਲਾਤ ਇਸ ਵਕਤ ਬਿਲਕੁਲ ਉੱਥੇ ਨਾਰਮਲ ਹੈਗੀ ਹੈ। ਉੱਥੇ ਆਪਣੀ ਪੁਲਿਸ ਫੋਰਸ ਲੱਗੀ ਹੋਈ ਹੈ। ਕੱਲ ਹੋਰ ਰੀਇਨਫੋਰਸਮੈਂਟ ਵੀ ਹੋ ਜਾਏਗਾ, ਐਕਸਟਰਾ ਫੋਰਸ ਵੀ ਆ ਜਾਏਗੀ। ਆਪਾਂ ਬਿਲਕੁਲ ਵੀ ਅਲਾਉ ਨਹੀਂ ਕਰਾਂਗੇ।
ਸਾਨੂੰ 48 ਲੱਖ ਰੁਪਇਆ ਪਰ ਕਿੱਲੇ ਦਾ ਦਿੱਤਾ ਜਾ ਰਿਹਾ, ਜਦੋਂ ਕਿ ਉਹਦੀ ਕੀਮਤ 1 ਕਰੋੜ ਰੁਪਏ ਦੀ ਕਰੀਬ ਬਣਦੀ ਹੈ।
ਮੈਨੂੰ ਵੀ ਪਤਾ ਹੈ, ਤੁਸੀਂ ਵੀ ਇੱਥੇ ਬਠਿੰਡੇ ਦੇ ਹੀ ਹੋ, ਮੈਂ ਵੀ ਇੱਥੇ ਬਠਿੰਡੇ ਦਾ ਹੀ ਹੈ। ਮੈਨੂੰ ਦਿਖਾ ਦਿਓ ਕਿਤੇ ਇਹ ਜਿਹੜੇ ਪਿੰਡ ਹੈ ਇੱਥੇ 1 ਕਰੋੜ ਰੁਪਏ ਦੀ ਕੀਮਤ ਹੋਵੇ, ਮੈਨੂੰ ਹੀ ਦਿਖਾ ਦਿਓ ਕਿਤੇ। ਠੀਕ ਹੈ, ਉਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈਗਾ ਕਿ ਰੇਟ ਕਿੰਨਾ ਹੈਗਾ। ਕਲੈਕਟਰ ਮੈਂ ਹੈਗਾ ਤਾਂ ਕਲੈਕਟਰ ਦਾ ਰੇਟ ਵੀ ਮੈਂ ਫਿਕਸ ਕਰਦਾ, ਤਾਂ ਮੈਨੂੰ ਪਤਾ ਹੈਗਾ ਕਿ ਕਿਸ ਪਿੰਡ ਵਿੱਚ ਕਿਸ ਤਰੀਕੇ ਦਾ ਰੇਟ ਚੱਲਦਾ ਪਿਆ। ਹੁਣ ਜਿੱਥੇ ਇਹ ਕਹਿੰਦੇ ਕਿ ਸਿਰਫ ਤਿੰਨ ਪਿੰਡਾਂ ਨੂੰ ਇਹ 48 ਲੱਖ ਰੁਪਇਆ ਮਿਲਿਆ ਹੋਇਆ ਹੈ, 27 ਵਿੱਚੋਂ ਘੱਟੋ ਘੱਟ 12-13 ਪਿੰਡ ਹੋਏ। ਇਸ ਪ੍ਰੋਜੈਕਟ ਵਿੱਚ ਟੋਟਲ 27 ਪਿੰਡ ਨੇ। 27 ਵਿੱਚੋਂ 13-14 ਪਿੰਡ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਸੇਮ ਰੇਟ ਹੈ।
ਪਰ ਇਹਨਾਂ ਨੇ ਲੜਾਈ ਸਿਰਫ ਇਹਨਾਂ ਤਿੰਨਾਂ ਪਿੰਡਾਂ ਦੀ ਸ਼ੁਰੂ ਕੀਤੀ ਸੀ, ਕਿਉਂਕਿ ਇੱਥੇ ਇੱਕ ਐਕਸ ਸਰਪੰਚ ਹੈਗਾ, ਇੱਕ ਇਹਨਾਂ ਦੇ ਆਪਣੇ ਇੱਕ ਦੋ ਲੀਡਰ ਸੀਗੇ ਜਿਨ੍ਹਾਂ ਦੀ ਜ਼ਮੀਨ ਆਈ ਹੋਈ ਸੀ, ਇਸ ਕਰਕੇ ਇਹਨਾਂ ਨੇ ਉੱਥੇ ਡਰਾਮਾ ਸ਼ੁਰੂ ਕਰ ਦਿਆ। ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹਨੂੰ ਕੋਈ ਰੇਟ ਦਾ ਪ੍ਰੋਬਲਮ ਹੈ ਕਿ ਰੇਟ ਘੱਟ ਮਿਲਿਆ ਹੈ, ਪੈਸਾ ਪਹਿਲਾਂ ਲੈ ਚੁੱਕੇ, ਲੈਣ ਤੋਂ ਬਾਅਦ ਹੁਣ ਤੁਸੀਂ ਕਿਵੇਂ ਸ਼ੋਰ ਮਚਾ ਰਹੇ ਹੋ? ਤੇ ਪਹਿਲਾ ਬੰਦਾ ਕਹਿੰਦਾ ਕਿ ਜੀ ਮੈਂ ਤਾਂ ਪੈਸਾ ਘੱਟ ਲੈ ਰਹਾ ਹੈ, ਤਾਂ ਆਪਾਂ ਤਾਂ ਪ੍ਰੋਟੈਸਟ ਤੇ ਬੈਠੇ ਹੋਏ ਹਾਂ। ਇਹਨਾਂ ਨੇ ਪਹਿਲਾਂ ਪੈਸਾ ਲਿਆ, ਦਸਤਖਤ ਕਰਕੇ ਸਾਰਾ ਪੈਸਾ ਲਿਆ, ਪੈਸਾ 1.5 ਸਾਲ ਤੋਂ ਲੈ ਕੇ ਬੈਠੇ ਹੋਏ ਹੈ, ਉਸ ਤੋਂ ਬਾਅਦ ਕਹਿੰਦੇ ਹੁਣ ਕਿ ਹੁਣ ਹੋਰ ਵਧਾਓ।
ਮੈਮ, ਅੱਜ ਸਿਵਲ ਹਸਪੀਟਲ ਬਠਿੰਡਾ 'ਚ ਪਹੁੰਚੇ, ਦੋਨੇ ਵਾਲਾ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਝੜਪ ਹੁੰਦੀ ਹੈ, ਕੁਝ ਪੁਲਿਸ ਕਰਮੀ ਫੱਟੜ ਹੁੰਦੇ ਆ, ਤੁਸੀਂ ਉਹਨਾਂ ਦਾ ਹਾਲ ਚਾਲ ਪਤਾ ਕਰਨ ਲਈ ਸਿਵਲ ਹਸਪੀਟਲ ਬਠਿੰਡਾ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋ?
ਹਾਂਜੀ, ਜਿਵੇਂ ਕਿ ਤੁਹਾਨੂੰ ਡੀਸੀ ਸਾਹਿਬ ਨੇ ਕਾਫੀ ਡਿਟੇਲ 'ਚ ਦੱਸ ਦਿੱਤਾ ਹੈ, ਅੱਜ ਜਿਹੜਾ ਅਸੀਂ ਪੂਰਾ ਲੌਫੁਲੀ ਪੋਜੈਸ਼ਨ ਕੱਲ ਐਨਐਚਏਆਈ ਨੂੰ ਦਿੱਤਾ ਸੀਗਾ, ਪਰ ਉਸ ਦੇ ਬਾਵਜੂਦ ਬੀਕੇਯੂ ਉਗਰਾਹਾਂ ਨੇ ਆਪਣੇ ਬਹੁਤ ਸਾਰੇ ਵਰਕਰਸ ਨੂੰ ਇਕੱਠਾ ਕਰਕੇ ਉੱਥੇ ਵਾਪਸ ਕਬਜ਼ਾ ਬਹਾਲ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਉਹਨਾਂ ਨੂੰ ਮਲਟੀਪਲ ਟਾਈਮਸ ਕਿਹਾ ਗਿਆ ਕਿ ਤੁਸੀਂ ਜੋ ਵੀ ਗੱਲਬਾਤ ਕਰਨੀ ਪ੍ਰਸ਼ਾਸਨ ਨਾਲ ਕਰੋ, ਬਟ ਉਹਨਾਂ ਨੇ ਬਿਲਕੁਲ ਨਹੀਂ ਮੰਨੀ। ਤੇ ਜਦੋਂ ਅਸੀਂ ਉਹਨਾਂ ਨੂੰ ਗ੍ਰੇਡਡ ਯੂਜ਼ ਆਫ ਫੋਰਸ ਨਾਲ ਰੋਕ ਰਹੇ ਸੀਗੇ ਤਾਂ ਬਟ ਫਿਰ ਇਹਨਾਂ ਨੇ ਸਾਡੇ ਕਾਫੀ ਮੁਲਾਜ਼ਮਾਂ ਤੇ ਲਾਠੀਆਂ ਡੱਲੇ ਮਾਰੇ ਔਰ ਸਾਡੇ ਇਸ ਟਾਈਮ 11 ਮੁਲਾਜ਼ਮ ਕਾਫੀ ਜ਼ਖਮੀ ਹੈ। ਤਿੰਨ ਤਾਂ ਉਹਨਾਂ ਚੋਂ ਐਸਐਚਓਜ਼ ਹੀ ਹੈ, ਕਿਸੇ ਦੇ ਪੰਜ ਛੇ ਟਾਂਕੇ ਲੱਗੇ ਸਿਰ ਤੇ, ਕਿਸੇ ਦੇ ਅੱਖ ਤੇ, ਕਿਸੇ ਦੀ ਹੱਡੀ ਟੁੱਟ ਗਈ ਹੈ, ਕਿਸੇ ਦੀ ਪਿੱਠ ਤੇ ਬਹੁਤ ਲਾਸ਼ਾਂ ਪਈਆਂ, ਕਿਸੇ ਦੇ ਐਕਸਰੇ ਹੋ ਰਿਹਾ, ਸੀਟੀ ਸਕੈਨ, ਸੋ ਦੋ ਤਿੰਨ ਲੜਕੀਆਂ ਉਹਦੇ ਚ। So it is quite bad situation ਕਿ ਇਸ ਤਰ੍ਹਾਂ ਆਪਣੇ ਲੌਫੁਲ ਏਜੰਸੀਜ਼ ਨੂੰ ਵੀ ਇਸ ਤਰ੍ਹਾਂ ਦਾ ਫੇਸ ਕਰਨਾ ਪੈ ਰਿਹਾ ਆਪਣੇ ਲੀਗਲ ਕੰਮ ਕਰਨ 'ਚ। ਸੋ ਅਸੀਂ ਇਹਨਾਂ ਦੇ ਬਿਆਨਾਂ ਤੇ ਐਜ਼ ਪਰ ਲਾਅ ਸਖਤ ਕਾਰਵਾਈ ਕਰਾਂਗੇ ਔਰ ਉਸ ਤੋਂ ਬਾਅਦ ਬਾਈ ਨੇਮ ਔਰ ਜੋ ਵੀ ਨਹੀਂ ਆਇਡੈਂਟੀਫਾਈਡ ਉਹਨਾਂ ਨੂੰ ਬਾਅਦ 'ਚ ਵੈਰੀਫਾਈ ਕਰਾਂਗੇ। ਔਰ ਬੇਸਿਕਲੀ ਮੈਂ ਔਰ ਡੀਸੀ ਸਾਹਿਬ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਵੀ ਆਏ ਸੀਗੇ ਕਿ ਇਹਨਾਂ ਨੇ ਡਟ ਕੇ ਖੜ ਕੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜਾ ਹਾਲਾਤ ਬਹੁਤ ਬਦ ਤੋਂ ਬਦਤਰ ਹੋ ਸਕਦੇ ਸੀ, ਉਹਨਾਂ ਨੂੰ ਪੂਰੇ ਕੰਸਟ੍ਰੇਂਟ 'ਚ ਰਹਿ ਕੇ ਕਾਬੂ ਕੀਤਾ।
ਮੈਮ, ਹੁਣ ਦੋਨੇ ਵਾਲਾ ਪਿੰਡ 'ਚ ਕਿਸ ਤਰ੍ਹਾਂ ਦੀ ਪ੍ਰਸਥਿਤੀ ਹੈ?
ਫਿਲਹਾਲ ਜੀ ਉੱਥੇ ਉਹ ਅੱਗੇ ਨਹੀਂ ਮੂਵ ਕੀਤੇ, ਪਰ ਸਾਡੀ ਫੋਰਸ ਪੂਰੀ ਹਾਜ਼ਰ ਹੈ, ਰਾਤ ਨੂੰ ਵੀ ਰਹੇਗੀ ਤੇ ਕੱਲ ਵੀ ਸਾਨੂੰ ਕਾਫੀ ਰੀਇਨਫੋਰਸਮੈਂਟ ਮਿਲ ਰਹੀ ਹੈ। ਸਾਡੇ ਸੀਨੀਅਰ ਅਫਸਰ ਵੀ ਮੌਕੇ ਤੇ ਆ ਰਹੇ ਤੇ ਅੱਜ ਵੀ ਡੀਆਈਜੀ ਬਠਿੰਡਾ ਰੇਂਜ ਥਰੂ ਆਊਟ ਸਾਡੇ ਨਾਲ ਹੀ ਸੀਗੇ ਉੱਥੇ।
ਮੈਮ, ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਹੁਣ ਇਸ ਤੋਂ ਵੱਧ ਕੀ ਮੈਸੇਜ ਹੈ? ਜਿੰਨੀ ਵਾਰ ਉਹਨਾਂ ਨੂੰ ਕਹਿ ਦਿੱਤਾ ਗਿਆ, ਬਟ ਉਹ ਕਿਸੇ ਵੀ ਗੱਲ ਤੇ ਨਹੀਂ ਆ ਰਹੇ। ਉਹ ਸਾਰੀ ਗੱਲ ਤੁਹਾਨੂੰ ਸ਼ੌਕਤ ਸਾਹਿਬ ਦੱਸ ਚੁੱਕੇ ਹੈ। ਜੇ ਇਦਾਂ ਹੀ ਸੁਸਾਇਟੀ ਅੱਗੇ ਚੱਲਣੀ ਹੈ ਤਾਂ ਕਾਮਨ ਸਿਟੀਜ਼ਨਸ ਕੀ ਸੋਚਣਗੇ, ਤਾਂ ਤੁਹਾਡੇ ਮੀਡੀਅਮ ਰਾਹੀਂ ਲੋਕਾਂ ਨੂੰ ਪੁੱਛਣ ਦੀ ਗੱਲ ਹੈ।